ਲਓ ਜੀ ਬਾਈ, ਰਸਤੇ ਦਾ ਹਾਲ ਦੇਖੋ ਕਿੰਨਾ ਬੁਰਾ ਹੈ, ਤਾਂ ਕਰਕੇ ਟਰੈਕਟਰ ਲਿਆਉਣਾ ਪੈਂਦਾ ਬਾਈ, ਨਹੀਂ ਤਾਂ ਮੋਟਰਸਾਈਕਲ ਪਰ ਥੈਲੇ ਥੂਲੇ ਰਸਤੇ 'ਚ ਗਿਰ ਜਾਣੇ।
ਚਿੱਕੜ ਹੋਇਆ ਵਾ ਜ਼ਿਆਦਾ।
ਆਪ ਵੀ ਆਉਣਾ ਜਾਣਾ ਔਖਾ ਹੈ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਅੱਜ ਚੱਲੇ ਆ ਬਾਈ ਪਹਿਲੀ ਖੁਰਾਕ ਦੇਣ ਧਾਨਾਂ ਨੂੰ, ਯੂਰੀਆ ਨਾਲ ਡਾਇਆ, ਨਾਲ ਹੋਰ ਕਿਹੜੇ ਪ੍ਰੋਡਕਟ ਤੁਹਾਨੂੰ ਵੀ ਦੱਸਦੇ ਆ। ਹਾਂਜੀ ਬਾਈ,
ਪਟਾਸ, ਸੁਪਰ, ਆਇਰਨ, ਲੋਹਾ।
ਇਹ ਕਿਆ ਕਿਆ ਪੈਣਾ ਪ੍ਰੋਜੈਕਟ?
ਪ੍ਰੋਜੈਕਟ ਪੈ ਜਾਣੇ ਹੁਣ ਤਿੰਨ ਟੋਟੇ ਪੈ ਜਾਣੇ ਸਮਝ ਲੈ ਇਕੱਠੇ ਹੀ।
ਤਿੰਨ।
ਇੱਕ ਯੂਰੀਆ ਦਾ ਕਿੱਲੇ ਦਾ, ਇੱਕ ਡਾਏ ਦਾ, ਇੱਕ ਸੁਪਰ ਦਾ।
ਸੁਪਰ।
10 ਕਿੱਲੋ ਪਟਾਸ ਆ, 5 ਕਿੱਲੋ ਕਿੱਲੇ ਦੀ, 6 ਕਿੱਲੋ ਆਇਰਨ ਪਾਉਣੀ ਹੈ। ਠੀਕ ਆ।
ਬਾਕੀ ਬਾਈ ਇੰਨਾ ਮਾਲ ਹੁਣ ਮੋਟਰਸਾਈਕਲ 'ਤੇ ਜਾਣਾ ਨਹੀਂ ਤਾਂ ਰਸਤਾ ਹੋ ਗਿਆ ਖਰਾਬ, ਤਾਂ ਕਰਕੇ ਬਾਈ ਸਲਾਹ ਮਾਰੀ ਵੀ ਟਰੈਕਟਰ ਪਰੇ ਲੱਦ ਲੈਣਾ ਸਾਰਾ ਸਮਾਨ।
ਟਰੈਕਟਰ ਪਰੇ ਜਾਣਾ।
ਪਾਣੀ ਖੇਤਾਂ 'ਚ ਘਟਿਆ ਪਿਆ ਬਾਈ, ਤਾਂ ਕਰਕੇ ਹੁਣ ਪਾ ਲੈਣਾ। ਜੱਦੇ ਲੱਗਿਆ ਦੋ ਕੁ ਵਾਰੇ ਪਾਣੀ ਲੱਗਿਆ, ਨਹੀਂ ਤਾਂ ਫਿਰ ਮੀਂਹ ਗਲੇ ਪੂਰਾ ਹੋਈ ਗਿਆ। ਮੌਸਮ ਹੋ ਗਿਆ ਸਾਫ਼, ਮੌਸਮ ਨੂੰ ਦੇਖਦੇ ਹੋਏ ਫੇਰ ਕੰਮ ਕਰਨਾ ਪੈ ਗਿਆ ਹੁਣ। ਇਹ ਮੂਹਰੇ ਰੱਖੋ ਜੂਗਾ, ਗਿਰ ਜਾਣਾ ਹਿੱਲ ਕੇ, ਹਿੱਲ ਕੇ ਗਿਰ ਜਾਣਾ ਇਹ।
ਚੱਲ ਮੂਹਰੇ ਰੱਖ ਲਊਂਗਾ।
ਆਜੂ ਸਾਰਾ ਮਾਲ। ਝੋਲੀਆਂ ਬਾਈ ਸਾਡੀਆਂ ਪਿੰਡ ਵਾਲੀ ਮੋਟਰ 'ਤੇ ਪਈਆਂ, ਕਿਉਂਕਿ ਪਨੀਰੀ 'ਚ ਰੇਹ ਰੂ ਪੈਂਦਾ ਤਾ। ਅੱਜ ਇੱਕ ਸਾਈਡ ਨਿਬੇੜਿਆ ਆਉਣਾ ਬਾਈ ਸੂਏ ਪਾਰ ਵਾਲੇ ਖੇਤਾਂ 'ਚ, ਫਿਰ ਰਹਿਣਾ ਪਿੰਡ ਵਾਲੇ ਖੇਤਾਂ ਦੀ ਵਾਰੀ।
ਆਹ ਬੱਲੀ ਬਾਈ, 3-4 ਸਾਲ ਹੋ ਗਏ, ਵਿਚਾਰੀ ਬਹੁਤ ਸਾਥ ਦਿੰਦੀ ਹੈ। ਇੰਨੀ ਟਰਾਲੇ ਭਰਨੇ ਇਹਦੇ ਪਰ ਰਲ ਰਲ ਕੇ ਮਾਲ ਪੈਂਦਾ।
<laughs> ਇਹੀ ਪੱਲੀ ਨੇ ਟਰਾਲੇ ਭਰਨੇ ਬਾਈ, ਇਹਦੇ ਪਰੇ ਮਾਲ ਰਲਦਾ ਸਾਰਾ।
ਪਾਲਮਾ ਚੱਪਲ ਚੱਕ ਲਾ ਫਿਰ ਮੋਟਰ ਕੋਲ।
ਪਾਲਾ ਚੱਪਲ। ਮੋਟਰਸਾਈਕਲ ਤੇ ਕਿਆ ਕਰਾਉਣਾ,
ਕਿੱਥੇ ਆ ਬੈਠ ਰਿਹਾ?
ਕਾਹਨੂੰ ਤੇਲ ਫੂਕਣਾ ਫਿਰ ਮੋਟਰਸਾਈਕਲ ਦਾ।
ਠੀਕ ਹੈ।
ਲੈ
ਸਾਰਾ ਜਹਾਜ਼ ਲਾ ਕੇ ਕਰਨਾ ਪੈਂਦਾ ਇੱਕ।
ਪੰਮੂ ਸਾਈਕਲ ਹੀ ਬਾਈ ਵਿਚਾਲੇ ਖੜਾ ਜਾਂਦਾ। ਲੈ ਬਾਈ ਕੁੰਡਾ ਹੀ ਖੋਲਦਾ, ਥੱਲੇ ਰੱਖਦੇ ਆ ਨਾਲ ਹੀ ਉੱਪਰ।
ਲਓ ਜੀ, ਪਹਿਲਾਂ ਸਟਾਰਟ ਕਰ ਲਿਆ ਤਾ ਬਾਈ 5 ਮਿੰਟ ਟਰੈਕਟਰ। ਉਹ ਲਿਫਟ ਚੱਕ ਲੈ, ਗਿਰੂਗਾ ਤਾਂ ਨਹੀਂ ਮਾੜੇ ਜੇ। ਬਸ। ਲਓ ਜੀ ਬਾਈ, ਮਹਿਕ ਦੀ ਵੇਟ ਹੋ ਰਹੀ ਹੈ ਤੇ ਮਹਿਕ ਵਾਲੀ ਸਾਈਡ ਖੜ ਗਏ ਤੇ ਆ ਕੇ ਉਧਰ ਨੂੰ ਚੜ ਜਾ। ਮਹਿਕ ਲੈ ਬਾਈ।
ਸਟੀਅਰਿੰਗ ਵਧੀਆ।
ਹਾਂ, ਸਟੀਅਰਿੰਗ ਵਧੀਆ, ਛੋਟਾ ਜਿਹਾ ਹੈ ਪਰ ਉੱਚਾ ਹੈ।
ਉੱਚਾ ਹੋ ਗਿਆ, ਉੱਚਾ ਇੰਨਾ ਉੱਚਾ ਹੋ ਗਿਆ, ਪਰ ਹੈ ਪਹਿਲਾਂ ਵਧੀਆ ਏ, ਉਹਨੂੰ ਐ ਘੁਮਾਉਣ ਵਾਲਾ।
ਹਾਂ, ਪੁੱਠਾ ਲੱਗਿਆ ਵਾ ਉਹਨੂੰ, ਪਹਿਲਾਂ ਜ਼ਿਆਦਾ ਵਧੀਆ ਏ।
ਹਾਂ,
ਇਹ ਟੌਰੀ ਆ ਬਸ, ਉਹੀ ਦੇਖਣ ਨੂੰ ਸੋਹਣਾ ਲੱਗਦਾ ਏ।
ਦੇਖਣ ਨੂੰ ਸੋਹਣਾ ਆ ਹੋਰਨ ਹਾਂ ਠੀਕ ਹੈ।
ਔਰ ਪਾਰ ਕੇ ਚੱਲਦੇ ਬਾਈ ਖੇਤ ਵੱਲ ਨੂੰ। ਕਾਲੂ ਵੀ ਮੈਂ ਕਹਿੰਦਾ ਮੋੜਨਾ ਹੀ ਪੈਣਾ ਕਿ ਨਾਲੇ ਜਾਊਗਾ ਇਹ।
ਨਾਲ ਨਾਲ ਜਾਊਗਾ।
ਹੁਣ ਠੀਕ ਹੈ, ਇਹਨੇ ਕਹਿਣਾ ਟਰੈਕਟਰ ਕਿਹੜੇ ਭੱਜਣਾ ਏ।
ਚਲੋ ਕਾਨੂੰ
ਘਰ ਨੂੰ ਜਾਓ, ਘਰ ਨੂੰ ਛੋਟੂ, ਤੇ ਕੁੱਤੇ ਨੇ ਫੜ ਲੈਣਾ।
ਚੱਲ।
ਹੋ ਚੱਲਦੇ ਆ ਚੱਲ।
ਲਓ ਜੀ ਬਾਈ, ਰਸਤੇ ਦਾ ਹਾਲ ਦੇਖੋ ਕਿੰਨਾ ਬੁਰਾ ਹੈ, ਤਾਂ ਕਰਕੇ ਟਰੈਕਟਰ ਲਿਆਉਣਾ ਪੈਂਦਾ ਬਾਈ, ਨਹੀਂ ਤਾਂ ਮੋਟਰਸਾਈਕਲ ਪਰ ਥੈਲੇ ਥੁੱਲੇ ਰਸਤੇ 'ਚ ਗਿਰ ਜਾਣੇ।
ਚਿੱਕੜ ਹੋਇਆ ਵਾ ਜ਼ਿਆਦਾ।
ਆਪ ਵੀ ਆਉਣਾ ਜਾਣਾ ਔਖਾ ਹੈ। ਥੈਲੇ ਤਾਂ ਨਹੀਂ ਕਰਕੇ ਮੈਂ ਕਿਹਾ ਪਿੱਛੇ ਮਾਲ ਪੂਰਾ?
ਹਾਂ ਹਾਂ,
ਮਾਲ ਪੂਰਾ। ਲਓ ਜੀ ਬਾਈ, ਇੱਕ ਗੱਡੀ ਆ ਗਈ ਰਸਤੇ 'ਚ, ਸਾਈਡ ਦੇਣੀ ਪਈ ਉਹਨੂੰ ਥੋੜਾ ਜਿਹਾ।
ਪਣਾ ਲਿਆਏ ਪੱਟ ਕੇ, ਭਾਂਡੇ ਬਣਾਉਣੇ ਆ। ਨਦੀ 'ਚ ਪਣਾ ਆ ਰਿਹਾ ਇਹ।
ਸਪੈਸ਼ਲ ਪਾਣਾ।
ਨਾ, ਨਦੀ 'ਚ ਪਣਾ ਜਿਹੜਾ ਘੋਮਾਂ 'ਚ ਪਿਆ ਏ।
ਚੱਲ ਬਾਈ। ਆ ਦੇਖੋ ਭਾਈ, ਕਿਹੋ ਜਿਹਾ ਰਸਤਾ ਏ, ਨਿਰੀ ਚਿੱਕੜੀ ਹੈ ਗਾਰਾ।
ਮੀਂਹ ਰਿਸਣਾ ਪਿਆ ਨਾ, ਜਾਂ ਮੀਂਹ ਰਿਸਣਾ ਪੈਂਦਾ ਫਿਰ ਇੱਕਣਾ ਹੀ ਹੁੰਦਾ ਸਾਰੇ ਰਸਤੇ।
ਹਾਂ, ਮੀਂਹ ਦਾ ਕੱਖਾਂ ਵਾਲਿਆਂ ਦਾ ਵੀ ਬਾਈ ਬਹੁਤ ਔਖਾ ਵਾ, ਜਿਹੜੇ ਆਪਾਂ ਨੂੰ ਜਾਂਦੇ ਆ, ਆਉਣੇ ਜਾਣਾ। ਦੇਖ ਲਓ, ਆ ਵੀ ਨਿਰਾ ਚਿੱਕੜ ਉਹਦੇ। ਪਹੁੰਚ ਗਏ ਬਾਈ ਖੇਤ ਦੇ ਨੇੜੇ, ਪੂਰੀ ਚਿਕੜੀ ਹੋਈ ਵੀ ਖੇਤ ਦੇ ਲਾਗ ਵੀ। 5 ਦਿਨ ਦੇ ਹੋ ਗਏ ਹੋਣੇ ਆਪਣੇ,
5-6 ਦਿਨ ਦਾ
5-6 ਦਿਨ ਦੇ ਹੋ ਗਈ ਬਾਈ ਆਪਣੇ ਤਾਂ। ਆ ਦੇਖੋ ਪਾਣੀ ਵੀ ਘਟਾਇਆ ਪਿਆ ਇਹਨਾਂ ਚ, ਹੁਣ ਇੰਨੇ ਕ ਪਾਣੀ ਚ ਪਾਉਣਾ ਬਾਈ। ਹੈਂ, ਪੂਰੇ ਧੁੱਪ ਲੱਗ ਗਈ ਦੀ ਇੱਕ ਦਿਨ ਦੀ।
ਪੂਰੇ ਚੜ ਗਏ ਉੱਪਰ ਨੂੰ
ਚੱਲ ਕੋਈ ਨਹੀਂ, ਹੋ ਜਾਣੇ ਹਰੇ ਹੁਣ। ਆ ਦੇਖੋ ਬਾਈ, ਕਾਲੂ ਧਾਨਾਂ 'ਚ ਵੜਦਾ, ਇਹ ਡਾਂਗ ਫੇਰਨੀ ਐ। ਬਾਕੀ ਖੱਡ ਖੁੱਡ ਦੇਖਣੀ ਬਾਈ ਪਿੱਛੇ ਨੂੰ ਕਿਤੇ ਪਾਣੀ ਤਾਂ ਨਿਕਲਿਆ ਪਿਆ। ਜੀਰੀ ਇੱਕ ਨੰਬਰ ਆ, ਬਾਕੀ ਜਾਂ ਮਾਲ ਪੈਣਾ ਹੁਣ ਇਹਨੇ ਭੱਜਣਾ ਫਿਰ। ਪੂਰੀ ਲਾ ਲੈ। ਚੱਲ ਚੱਲ ਚੱਲ, ਕਾਲੂ ਵਿੱਚ ਨਹੀਂ ਬੈਠਣਾ ਤਾਂ, ਚੱਲ ਉਧਰ ਫਾਰਮ 'ਚ ਘੁੰਮਿਆ ਇਹਨੇ। ਮਾਲ ਪੂਰਾ ਬਾਈ। ਬਹਿ ਜਾ ਉਰੇ, ਹਾਂ ਬਹਿ ਜਾ ਬਹਿ ਜਾ। ਲਓ ਜੀ ਬਾਈ, ਪੱਲੀ ਵਿਸ਼ਾਲੀ ਕਹਿੰਦੇ ਇਹਨੇ ਟਰਾਲੇ ਭਰਨੇ ਆ, ਇਹਦੇ ਪਰ ਘਾਣਾ ਗਿਰਤਾ।
ਵਰਦੀ ਵੀ ਕਰ ਲਈ ਚੇਂਜ,
ਵਰਦੀ ਚੇਂਜ।
ਵਰਦੀ ਵੀ ਚੇਂਜ ਹੋ ਗਈ ਭਾਈ।
ਕਾਲੂ ਨੂੰ ਬੇਨਤੀ ਹੈ ਬਸ ਟਰੈਕਟਰ ਦੇ ਥੱਲੇ ਬੈਠਾ ਰਵੇ। ਹਥਿਆਰ ਤਾਂ ਆਪਾਂ ਲਿਆਏ ਨਹੀਂ ਕੋਈ। ਮੈਂ ਕਿਹਾ ਦੇਖ ਕੈਂਚੀ ਹੈਗੀ ਉਹਦੇ ਪਿੱਛੇ ਟੂਲ 'ਚ।
ਮੈਂ ਕੱਢ ਲਈ ਤੀ ਅੱਜ।
ਕੰਮ ਖਰਾਬ ਹੋ ਗਿਆ ਫਿਰ, ਸਮਾਨ ਘਰ ਰਹਿ ਗਿਆ। ਹੈ ਨਹੀਂ ਕੋਈ ਤਿੱਖੀ ਚੀਜ਼ ਐਲ ਗਈ। ਚਲ ਐਂ ਤਾਂ ਹੁਣ ਦੇਖਦੇ, ਚਾਬੀ ਲੈਂਦਾ ਫਿਰ ਮੈਂ ਟਰੈਕਟਰ ਦੀ। ਚਾਬੀ ਲੈ ਲਈ? ਹਾਂ, ਚਾਬੀ ਕਾ ਹੋਣਾ। ਚੱਲ ਭਾਈ, ਉੱਪਰ ਦੇ ਲੈ ਮੈਂ ਕਿੰਨੇ ਆਈਟਮਾਂ ਬਣੀਆਂ ਪਏ ਇਹਦੇ।
ਇੰਨੀਆਂ ਚੀਜ਼ਾਂ 'ਚ ਪੈਂਦਾ ਇਹ।
ਉੱਪਰ ਵੀ ਬਾਈ ਵਧੀਆ ਵਾਲੇ ਨਾਲ ਦਾ ਦੇਖੋ। ਮੈਂ ਕਹਿੰਦਾ ਮਾਲ ਜ਼ਿਆਦਾ ਪਾਉਣਾ, ਥੈਲੇ ਪੂਰੇ ਨਹੀਂ ਪਾਉਣੇ, ਬਚਾਉਣਾ ਵਿੱਚ ਤੇ ਵੀ ਮਿਕਸ ਮਾਲ ਪਾਉਣਾ ਕਈ ਤਰ੍ਹਾਂ ਦਾ।
ਕੀਲਾ ਨਹੀਂ ਨਾ ਹੈਗਾ ਇਹ, ਉਹਦੇ ਹਿਸਾਬ ਨਾਲ ਹੀ ਪਾਉਣਾ ਇਹ।
ਵੀ ਮਿਕਸ ਮਾਲ ਪੈਣਾ ਮਿਕਸ। ਬਾਕੀ ਅੱਜ ਦੀ ਕੰਡੀਸ਼ਨ ਦੇਖੋ ਬਾਈ, 5-4 ਦਿਨ ਬਾਅਦ ਤੁਹਾਨੂੰ ਫੇਰ ਦਿਖਾਉਂਗੇ ਕਾਣਾ ਗੇਰੇ ਦਾ ਅਸਰ। ਮੈਂ ਇੰਨੇ ਕੇ ਪਾਣੀ ਚ ਪਾਏ ਦਾ ਫਾਇਦਾ ਮੈਂ ਕਿਹਾ। ਅੱਧਾ ਟੋਟਾ ਯੂਰੀਏ ਦਾ ਬਾਈ, ਡਾਏ ਦਾ ਪੂਰਾ ਡਾਇਆ ਜ਼ਰੂਰੀ ਆ ਬਾਈ, ਡਾਏ ਨੇ ਹੀ ਕੰਮ ਕਰਨਾ ਹੈ। ਤੇ ਡਾਇਆ ਘੱਟ ਵੱਧ ਪੈ ਗਿਆ ਫੇਰ ਕੰਮ ਖਰਾਬ ਹੋ ਜਾਂਦਾ ਹੈ। ਫਸ ਗਿਆ ਅੱਧ ਵਿਚਾਲੇ। ਡਾਏ ਦਾ ਰੰਗ ਦੇਖ ਲੈ ਮੈਂ ਕੋਬਰੇ ਵਰਗਾ ਪਿਆ ਕਾਲਾ। ਹੈ ਹੈ ਇਹ ਆ ਚੀਜ਼, ਇਹਨੇ ਕਰਨਾ ਕਹਿੰਦੇ ਤਗੜਾ ਮਾਲ ਪਾਏ ਤੇ ਸਾਰਾ ਕੁਝ। ਲੋਹਾ,
ਲੋਹਾ
ਪਟਾਸ,
10 ਕਿਲੋ ਪਟਾਸ ਪਾਤੀ।
ਪਟਾਸ ਵੀ ਪਾ ਛੱਡੀ ਬਾਈ। ਤੁਸੀਂ ਹੁਣ ਕਲਰ ਚੈੱਕ ਕਰੋ, ਕਲਰ ਚੈੱਕ। ਹਾਂ ਮੈਂ ਕਿਹਾ
ਸੰਤਰੰਗੀ ਪਿੰਕ ਮਾਰ
ਸੱਤ ਭਾਂਤੀ ਮਠਿਆਈ ਬਣ ਗਈ। ਹੈ ਮੈਂ ਕਿਹਾ ਕੀ ਹੋ ਗਿਆ?
ਬਰਾਬਰ ਤੇ ਵੱਢ ਆ ਕੇ ਕਰੀ ਜਾਂਦਾ ਉੱਪਰ ਥੱਲੇ।
ਆਣਾ ਰਲਾਉਂਦਾ ਹਾਲੇ ਤਾਂ ਮੈਂ ਵੱਢਣਾ ਤਾਂ ਫੇਰ ਹੈ।
ਉਹਦੇ ਵਿੱਚ ਜਿਹੜੇ ਹੁਣ ਡਾਏ ਦੇ ਇਹ ਨਹੀਂ ਸੁੱਟਣੇ।
ਡਾਇਆ ਤਾਂ ਲੁੱਕੇ ਬਣਿਆ ਪਿਆ ਵਿੱਚ।
ਉਹ ਵੀ ਡਾਇਆ ਪਾ ਦੇ ਝੋਲੀ ਵਾਲਾ ਚੱਕ ਕੇ।
ਉਹ ਵੀ ਪਾ ਦੂੰਗਾ।
ਇਹ ਬਲਮਾ ਉਧਰ ਪਾ ਦੇ ਕੋਠੇ 'ਚ, ਉਧਰ ਕੂੜਾ ਪਾ ਤਾ। ਬਸ ਬਸ ਬਸ, ਥੱਲੇ ਨਾ ਡੋਲੀ, ਇਹਨਾਂ ਰੱਖੀ ਗਿਆ ਬਸ। ਪਾ ਦੇ।
ਲੈ ਰਲਾਈਏ ਮਾੜਾ ਦੂਰ ਹੋ।
ਮੈਂ ਆਪਣੇ ਵਰਗਾ ਤਾਂ ਨਹੀਂ।
ਤੇਰੇ ਬੰਬ ਆ ਗਏ ਉੱਪਰ ਬੰਬ। ਤਾਂ ਬੰਬੂ ਭਰਦੇ ਮਸ਼ੀਨ ਵਾਲੇ ਝਕਾਣਾ ਪੈਂਦਾ।
ਆਪਣੇ ਥੱਲੇ ਕਰ।
ਦੋ ਢੇਰੀਆਂ ਬਣਾਤੀਆਂ ਕਹਿੰਦੇ।
ਉਹ ਇੱਕ ਝੋਲੀ ਉੱਪਰ ਰੱਖੀ ਗਈ ਆ, ਥੱਲੇ ਦੇ ਹੇਠਾਂ ਨਾ ਜਾਵੇ।
ਲਓ ਜੀ ਬਾਈ, ਆ ਗਿਆ ਗੇਟ 'ਚ ਕੰਮ। ਲਾਸਟ ਵਾਲੇ ਦੋ ਘੇਰੇ ਰਹਿ ਗਏ।
ਝੋਲੀ ਫੜ ਲੈ ਬਸ, ਝੋਲੀ ਫੜ ਲੈ।
ਟਾਈਮ ਤਾਂ ਸਾਰਾ ਅੱਧਾ ਘੰਟਾ ਲੱਗਿਆ ਮਸੀਂ। ਤੇਰੀ ਕਿੰਨੀ ਆ?
ਮੇਰੀ ਵੀ ਇੱਧਰ ਤੋਂ
ਬਸ ਬਸ ਲਾਸਟ ਝੋਲੀਆਂ ਬਾਟਾਂ ਰਹਿ ਗਈਆਂ ਲੰਬੀਆਂ। ਇੱਕ ਬੰਦਾ ਬਾਹਰਲੀ ਸਾਈਡ ਰਹਿ ਗਿਆ ਸਿਰੇ ਵਾਲੀ ਵੱਟ ਪਰ, ਮੈਂ ਇੱਧਰ ਵਾਲੀ ਪਰ, ਬਾਕੀ ਕੰਮ ਨਿਬੜ ਗਿਆ।
ਚੱਲੀਏ। ਦੂਰ ਗਿਆ ਤਾਂ ਹੁਣ ਮੈਂ ਦੂਰ ਜਾਣਾ।
ਤੇ ਚਾਚਾ ਜੀ ਉਹ ਖੁੰਝੇ 'ਤੇ ਪਹੁੰਚ ਗਏ ਤੇ ਇੱਧਰ ਆਉਣਾ ਚਾਹੀਦਾ ਇੱਧਰ ਖੁੰਝੇ 'ਚ।
ਲਓ ਜੀ ਬਾਈ, ਕੰਮ ਗਿਆ ਨਿਬੜ। ਹੁਣ ਸਮਾਨ ਕਰੀਏ ਇਕੱਠਾ, ਜਿੱਕਣਾ ਲੈ ਕੇ ਆਏ ਉਕਣਾ ਹੀ ਲੈ ਕੇ ਜਾਣਾ। ਸਮਾਨ ਲਿਆਏ ਤੇ ਪੂਰਾ ਦੇਖੋ ਮੈਂ ਕਰੇ ਗਾਣੇ ਲੈ। ਹਾਂ,
ਬਚ ਗਿਆ।
ਸਾਰੇ ਹੀ ਬਚੇ ਵੀ ਆ।
ਪਿੰਡ ਪੈ ਜੂਗਾ ਚੱਲ।
ਪਿੰਡ ਖੱਤੀ ਚ ਮਾਲ ਪੈ ਲੈਣਾ ਡੈਰੀ ਵਿੱਚ। ਹੋ ਗਏ ਕਿੰਨੇ ਥੈਲੇ ਪਏ ਹੁਣ ਦੇਖ, ਦੋ ਪਏ ਆ।
ਦੋਏ ਪਏ ਹਾਂ।
ਹਾਂ, ਇੱਕ ਮੁੜ ਗਿਆ, ਦੇਖ ਲੈ ਹੁਣ।
ਇਹ ਵੀ ਹੋਣਾ ਹੀ ਆ।
ਹਾਂ, ਦੋ ਪਏ ਆ। ਆ ਜੂਗਾ ਵਿੱਚ ਨੇ
ਆ ਜਾਣਾ।
ਬੰਦ ਨਹੀਂ ਹੋਣਾ ਫਿਰ ਛੋਟੇ।
ਨਾ ਹੁਣ ਹਵਾ ਚੱਲ ਪਈ ਜਾਂ ਚੱਲੀ ਨਹੀਂ ਚੱਲ ਉੱਠ ਤੇ।
ਯਾਰ ਅਸੀਂ ਪਾਉਂਦੇ ਯਾਰ ਨਹੀਂ ਦੀ ਹੈਗੀ ਪੂਰੀ ਗਰਮੀ ਦੀ ਬੱਦਲ ਬਾਈ ਦੇ ਵਿੱਚ।
ਹਾਂ।
ਚੱਲ ਕੋਈ ਨਹੀਂ, ਕੰਮ ਨਿਬੜ ਗਿਆ, ਗਰਮੀ ਗੁਰਮੀ ਦਾ ਕਿਆ ਏ। ਰਹਿ ਗਏ ਹੁਣ ਪਿੰਡ। ਪਿੰਡ ਪਰਸੋਂ ਨੂੰ ਚੱਲੂ ਪ੍ਰੋਜੈਕਟ, ਨਾਲੇ ਖੱਤੀ 'ਚ ਲੱਗ ਜੂਗਾ, ਨਾਲੇ ਦਵਾਈ ਪਾ ਦੂਗੇ ਨਾਲ ਦੀ ਨਾਲੇ।
ਹੂੰ ਹੂੰ।
ਨਹੀਂ ਕਿੰਨੇ ਥੈਲੇ ਰਹਿ ਗਏ?
ਇੱਕ ਇੱਕ ਉਹ ਪਿਆ
ਕਿਤੇ ਉਹ ਦੂਈ ਆਏ ਇਹਦਾ ਬਾਈ ਜਿੱਕਣਾ ਲੈ ਕੇ ਆਏ, ਆਪਣੇ ਮੋੜ ਲੈ ਚੱਲੇ।
ਉਹਦਾ ਬਚਿਆ ਵਾ ਪਿਛਲੇ ਉਹਦਾ ਹੈ।
ਪਿੰਡ ਤੇ ਆਇਆ ਦਾ ਇਹ। ਸਭ ਤੋਂ ਪਹਿਲਾਂ ਥੈਲਾ ਲਿਆਂਦਾ ਪਿਆ ਤਾ, ਪਨੀਰੀ 'ਚ ਪਾਇਆ ਤਾ।
ਇਹ ਗਿੱਲਾ ਥੈਲਾ ਵਿੱਚ ਨਹੀਂ ਪਾਉਣਾ ਹੈਗਾ।
ਪਿਘਲ ਗਿਆ।
ਲੈ, ਇਹ ਵਿੱਚ ਪਾ ਲਈ।
ਬਾਕੀ ਝੋਲੀ ਵੀ ਪਾ ਲੈ।
ਆ ਝੋਲੀ ਕਾ ਕਿਆ ਕਰਾਉਣਾ, ਝੋਲੀ ਵਾਲਾ ਕੰਮ ਖਤਮ।
ਨਾ ਬਈ।
ਬੱਦਲਬਾਈ ਹੋਈ ਵੀ ਹੈ।
ਹੁਣ ਹਵਾ ਵੀ ਚੱਲ ਪਈ।
ਮੀਂਹ ਦਾ ਕੁਛ ਨਹੀਂ ਪਤਾ, ਮੀਂਹ ਵੀ ਪੈ ਸਕਦਾ ਹੈ।
ਪਿੰਡ ਪਾਇਆ ਤੇ ਇਹ ਕਹਿੰਦਾ ਪਿੰਡ ਵੀ ਪਾ ਦੋ।
ਕਿਆ?
ਮੀਂਹ ਕਹਿੰਦਾ।
ਨਹੀਂ, ਪਿੰਡ 2 ਦਿਨ ਬਾਅਦ ਮਾ ਲੱਗੇ ਆ ਤੇ 2 ਦਿਨ ਬਾਅਦ ਮੈਂ ਹੀ ਪਾਉਂਗਾ ਉਹਨਾਂ ਮਾਲ, ਸਮਝ ਗਿਆ? ਖੁੱਲੂਗਾ ਤਾਂ ਨਹੀਂ? ਨਹੀਂ ਖੁੱਲ। ਚੱਕ ਦੇ ਲੈ, ਚੱਪਲੀਆਂ ਭਾਈ ਹੋ ਗਈਆਂ। ਮੋੜ ਲਾ।